ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਸ਼ਿਆਰਪੁਰ ਦੇ ਵਿੱਚ ਜਿਹੜੇ ਬੱਚੇ ਹਰਵੀਰ ਦਾ ਇੱਕ ਭਈਏ ਵੱਲੋਂ ਘਿਨਾਉਣੀ ਹਰਕਤ ਕਰਕੇ, ਗੰਦੀ ਕਰਤੂਤ ਕਰਕੇ ਕਤਲ ਕੀਤਾ ਗਿਆ, ਇਹ ਜਿਹੜਾ ਮੁੱਦਾ ਹੈਗਾ, ਮਸਲਾ ਹੈਗਾ, ਇੱਕ ਬਹੁਤ ਵੱਡੀ ਸੋਚੀ ਸਮਝੀ ਸਾਜ਼ਿਸ਼ ਹੈ। ਜਿਹੜੇ ਵੱਡੇ ਸਿਰਾਂ ਵਾਲੇ ਰਾਜਨੀਤਿਕ ਲੋਕ ਨੇ, ਪੰਜਾਬ ਨੂੰ ਕਿੱਦਾਂ ਅੱਗ ਲਾਉਣੀ ਚਾਹੁੰਦੇ ਨੇ, ਅਸੀਂ ਉਹਨਾਂ ਲੋਕਾਂ ਦੀ ਇਸ ਗੰਦੀ ਰਾਜਨੀਤੀ ਨੂੰ ਸਮਝ ਨਹੀਂ ਸਕਦੇ। ਬਹੁਤ ਲੋਕਾਂ ਨੇ ਇਹ ਪੋਸਟਾਂ ਪਾਈਆਂ ਨੇ ਔਰ ਪੰਥਕ ਜਥੇਬੰਦੀਆਂ ਤੇ ਕੁਝ ਸਮਾਜ ਸੇਵੀ ਲੋਕਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਭਈਏ ਭਜਾਓ, ਪੰਜਾਬ ਬਚਾਓ। ਇਹ ਨਾਅਰਾ ਕਿੱਥੋਂ ਤੱਕ ਸਹੀ ਹੈ? ਇਹ ਨਾਅਰੇ ਦੇ ਨਾਲ ਕੀ ਇਹ ਮਸਲਾ ਹੱਲ ਹੋ ਜੂ? ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹ ਨਾਅਰਾ ਵੀ ਲਾਓ, ਪਰ ਜਿਨ੍ਹਾਂ ਲੀਡਰਾਂ ਨੇ ਜਾਂ ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਨੇ, ਸ਼ਹਿਰਾਂ ਦੇ ਵਿੱਚ ਜਿੰਨੇ ਐਮਸੀ ਨੇ, ਜਿਨ੍ਹਾਂ ਨੇ ਇਹਨਾਂ ਭਈਆਂ ਦੀਆਂ, ਪ੍ਰਵਾਸੀਆਂ ਦੀਆਂ ਵੋਟਾਂ ਬਣਾਈਆਂ ਨੇ, ਉਹਨਾਂ ਦੇ ਛਿੱਤਰ ਚੰਗੀ ਤਰ੍ਹਾਂ ਫੇਰਨ ਦੀ ਲੋੜ ਹੈ। ਦੂਜੀ ਗੱਲ ਹੋਰ ਸੁਣਿਓ ਧਿਆਨ ਦੇ ਨਾਲ। ਅਸੀਂ ਕਦੇ ਵੀ ਜਦੋਂ ਕੋਈ ਇਹੋ ਜਿਹਾ ਮਸਲਾ, ਮੁੱਦਾ ਆਉਂਦਾ, ਉਹਦੀ ਜੜ੍ਹ ਤੱਕ ਨਹੀਂ ਜਾਂਦੇ। ਥੋੜ੍ਹਾ ਜਿਹਾ ਟਾਈਮ ਰੌਲਾ ਪਾ ਕੇ, ਵੋਟਾਂ ਦੀ ਖਾਤਰ ਰੋਟੀਆਂ ਸੇਕ ਕੇ ਬਹਿ ਜਾਂਦੇ ਹਾਂ। ਕਦੇ ਅਸੀਂ ਸੋਚਿਆ ਵੀ ਜਿਵੇਂ ਹੋਰ ਸਟੇਟਾਂ ਦੇ ਲੋਕ ਪੰਜਾਬ ਦੇ ਵਿੱਚ ਆ ਕੇ ਪ੍ਰਾਪਰਟੀ ਲੈ ਲੈਂਦੇ ਆ, ਇੱਥੇ ਕਾਰੋਬਾਰੀ ਬਣ ਕੇ ਬਹੁਤ ਕੁਝ ਕਮਾ ਜਾਂਦੇ ਆ, ਉਹਨਾਂ ਨੂੰ ਇਜਾਜ਼ਤ ਹੈ ਕਿ ਪੰਜਾਬ ਵਿੱਚ ਆ ਕੇ ਪ੍ਰਾਪਰਟੀ ਖਰੀਦ ਸਕਦੇ ਆ? ਕੀ ਸਾਡੇ ਪੰਜਾਬ ਦੇ ਲੋਕਾਂ ਨੂੰ ਕਿਸੇ ਹੋਰ ਸਟੇਟ ਵਿੱਚ ਜਾ ਕੇ ਪ੍ਰਾਪਰਟੀ ਖਰੀਦਣ ਦੀ ਇਜਾਜ਼ਤ ਹੈ? ਅਸੀਂ ਕੀ ਇਹ ਮੁੱਦਾ ਕਿਉਂ ਨਹੀਂ ਉਠਾਉਂਦੇ ਕਿ ਜੇ ਪ੍ਰਵਾਸੀਆਂ ਨੂੰ ਜਾਂ ਹੋਰ ਸਟੇਟਾਂ ਦੇ ਲੋਕਾਂ ਨੂੰ ਸਾਡੇ ਪੰਜਾਬ ਵਿੱਚ ਆ ਕੇ ਕਾਰੋਬਾਰ ਕਰਨ ਦੀ ਖੁੱਲ੍ਹ ਹੈ, ਪ੍ਰਾਪਰਟੀ ਕਰਨ ਦੀ ਖੁੱਲ੍ਹ ਹੈ, ਫਿਰ ਸਾਨੂੰ ਉਹ ਖੁੱਲ੍ਹ ਕਿਉਂ ਨਹੀਂ ਮਿਲਦੀ? ਅਸੀਂ ਹੋਰ ਸਟੇਟਾਂ ਵਿੱਚ ਜਾ ਕੇ ਆਪਣੀ ਪ੍ਰਾਪਰਟੀ ਕਿਉਂ ਨਹੀਂ ਖਰੀਦ ਸਕਦੇ? ਇਹ ਸਾਡੇ ਤੇ ਕਾਨੂੰਨ ਲਾਗੂ ਕਿਉਂ ਹੁੰਦਾ ਹੈ? ਪਰ ਜਦੋਂ ਸਾਡੇ ਪੰਜਾਬ ਵਿੱਚ ਆ ਕੇ ਕੋਈ ਪ੍ਰਵਾਸੀ ਬਹਿੰਦਾ ਹੈ, ਉਹਨੇ ਇੱਥੇ ਵੱਡੇ ਵੱਡੇ ਹੋਟਲ ਬਣਾ ਲਏ, ਵੱਡੀਆਂ ਵੱਡੀਆਂ ਸ਼ਾਪਾਂ ਬਣਾ ਲਈਆਂ, ਜ਼ਮੀਨਾਂ ਲੈ ਲਈਆਂ, ਕੋਠੀਆਂ ਲੈ ਲਈਆਂ। ਪਰ ਜਦੋਂ ਅਸੀਂ ਬਾਹਰ ਜਾ ਕੇ ਕੋਈ ਖਰੀਦਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਸਾਡੇ ਤੇ ਪਾਬੰਦੀ ਹੈ। ਅਸੀਂ ਇਹ ਮੁੱਦਾ ਕਿਉਂ ਨਹੀਂ ਉਠਾਉਂਦੇ? ਇੱਕ ਮੇਰੀ ਗੱਲ ਧਿਆਨ ਦੇ ਨਾਲ ਸੁਣਿਓ।
ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਭਈਆਂ ਦੀਆਂ, ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਬਣਾਈਆਂ ਨੇ, ਉਹਦੇ ਬਾਰੇ ਕਲੀਅਰ ਹੈ ਕਿ ਇਹ ਵੋਟਾਂ ਬਣਾਉਣ ਵਾਲੇ ਪਿੰਡਾਂ ਦੇ ਸਰਪੰਚ, ਸ਼ਹਿਰਾਂ ਦੇ ਐਮਸੀ ਨੇ। ਇਹ ਕੋਈ ਲੁਕਿਆ ਛਿਪਿਆ ਨਹੀਂ ਹੈਗਾ। ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਇੱਕ ਗੱਲ ਤੁਹਾਨੂੰ ਹੋਰ ਕਹਿ ਦਿੰਨਾ ਵੀ ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਉਹ ਮੌਜੂਦਾ ਸਰਕਾਰ ਵਿੱਚ ਹੋਣ ਜਾਂ ਵਿਰੋਧੀ ਧਿਰਾਂ ਦੇ ਜਿਹੜੇ ਸੱਤਾ ਤੋਂ ਬਾਹਰ ਨੇ, ਉਹਨਾਂ ਵੱਲੋਂ ਇੱਕ ਵੀ ਬਿਆਨ ਕਿਸੇ ਲੀਡਰ ਦਾ ਕਿਉਂ ਨਹੀਂ ਆਇਆ ਕਿ ਇਸ ਭਈਏ ਨੇ ਘਿਨਾਉਣੀ ਕਰਤੂਤ ਕੀਤੀ, ਇਹਨਾਂ ਨੂੰ ਪੰਜਾਬ ਵਿੱਚ ਰਹਿਣ ਦਾ ਕੋਈ ਹੱਕ ਨਹੀਂ? ਕਿਸੇ ਲੀਡਰ ਦਾ ਤੁਸੀਂ ਬਿਆਨ ਸੁਣਿਆ? ਕਦੇ ਨਹੀਂ ਸੁਣਿਆ। ਕਿਉਂ ਨਹੀਂ ਬਿਆਨ ਦਿੰਦੇ? ਕਿਉਂਕਿ ਇਹ ਲੀਡਰ ਵੀ ਓਨੇ ਹੀ ਕਸੂਰਵਾਰ ਨੇ ਜਿੰਨੇ ਪਿੰਡਾਂ ਦੇ ਸਰਪੰਚ ਤੇ ਐਮਪੀ ਨੇ ਸ਼ਹਿਰਾਂ ਦੇ। ਇਹਨਾਂ ਲੀਡਰਾਂ ਨੇ ਵੀ ਇਹਨਾਂ ਬਿਹਾਰੀ ਭਈਆਂ ਦੀਆਂ ਜਾਂ ਯੂਪੀ ਤੋਂ ਆਏ ਨੇ ਪ੍ਰਵਾਸੀ, ਇਹਨਾਂ ਦੀਆਂ ਵੋਟਾਂ ਬਣਵਾਈਆਂ ਨੇ। ਆਧਾਰ ਕਾਰਡ ਕਿਹਨੇ ਬਣਾਏ ਨੇ? ਬੈਂਕਾਂ ਦੇ ਵਿੱਚ ਖਾਤੇ ਕਿਹਨੇ ਖੁਲਵਾਏ ਨੇ? ਇਹ ਸਭ ਨੂੰ ਪਤਾ ਹੈ, ਕਿਉਂਕਿ ਵੋਟ ਦਾ ਮਸਲਾ ਹੈ। ਤੇ ਹੁਣ ਜਿਹੜੇ ਲੀਡਰ ਆਪਣੀ ਜ਼ੁਬਾਨ ਖੋਲ੍ਹ ਨਹੀਂ ਰਹੇ, ਮਤਲਬ ਇਹ ਹੈ ਕਿ ਇਹਨਾਂ ਨੂੰ ਹਲੇ ਵੀ ਉਹਨਾਂ ਭਈਆਂ ਦੀਆਂ ਵੋਟਾਂ ਦੀ ਜ਼ਰੂਰਤ ਹੈ, ਤਾਂ ਨਹੀਂ ਬੋਲ ਰਹੇ। ਜੇ ਬੋਲਣਗੇ ਤਾਂ ਅਗਲਿਆਂ ਨੇ ਵੋਟਾਂ ਨਹੀਂ ਪਾਉਣੀਆਂ। ਜਦੋਂ ਬੁੱਢੇ ਨਾਲੇ ਦੀ ਗੱਲ ਚੱਲੀ, ਫੈਕਟਰੀਆਂ ਦੇ ਮਾਲਕ ਸਾਹਮਣੇ ਆ ਗਏ। ਸਾਡੇ ਤਾਂ ਪੰਜਾਬ ਦੇ ਲੋਕ ਓਨੇ ਇਕੱਠੇ ਹੋਏ ਨਹੀਂ ਉੱਥੇ। ਉਹਨਾਂ ਨੇ ਧੜਾ ਧੜ 70-80 ਹਜ਼ਾਰ ਭਈਆ ਇਕੱਠਾ ਕਰਤਾ। ਉਹ ਕਹਿੰਦੇ ਸਾਡੀ ਜੌਬ ਜਾਂਦੀ ਹੈ, ਸਾਡੇ ਕੰਮ ਖਤਮ ਹੁੰਦੇ ਆ। ਮਤਲਬ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਦਾ ਕੋਈ ਇੱਕ ਪਲੇਟਫਾਰਮ ਤੇ ਆਉਣਾ ਇਹ ਜ਼ਰੂਰੀ ਨਹੀਂ ਸਮਝਦੇ ਆਪਣੇ ਆਪ। ਉਹ ਇਕੱਠੇ ਹੋ ਜਾਂਦੇ, ਅਸੀਂ ਇਕੱਠੇ ਹੁੰਦੇ ਨਹੀਂ। ਹੁਣ ਜਿਹੜੇ ਬੰਦੇ ਹਫੜਾ ਦਫੜੀ ਮਚਾਈ ਬੈਠੇ ਆ ਕਿ ਭਈਏ ਭਜਾਓ, ਪੰਜਾਬ ਬਚਾਓ, ਇਹ ਤੋਂ ਪਹਿਲਾਂ ਸਾਨੂੰ ਵੀ ਸੋਚਣਾ ਪੈਣਾ, ਸਾਡੇ ਬੰਦੇ ਵੀ ਪੰਜਾਬ ਦੇ ਹੋਰਾਂ ਸਟੇਟਾਂ ਵਿੱਚ ਬੈਠੇ ਆ, ਪਰ ਫਰਕ ਇੰਨਾ ਕੁ ਹੈ, ਜੇ ਕਿਸੇ ਸਾਡੇ ਪੰਜਾਬੀ ਨੇ ਫੋਰਨ ਕੰਟਰੀ ਦਾ ਵੀਜ਼ਾ ਲਿਆ, ਉਹਦੇ ਡਾਕੂਮੈਂਟ ਪਹਿਲਾਂ ਚੈੱਕ ਕੀਤੇ ਜਾਂਦੇ ਆ, ਕੋਈ ਫੇਕ ਡਾਕੂਮੈਂਟ ਨਹੀਂ ਹੁੰਦਾ। ਪਰ ਜਦੋਂ ਇਹ ਬਿਹਾਰ ਦੇ ਜਾਂ ਯੂਪੀ ਦੇ ਭਈਏ ਸਾਡੇ ਪੰਜਾਬ ਵਿੱਚ ਆਉਂਦੇ, ਇਹਨਾਂ ਕੋਲੇ ਦੋ ਦੋ ਆਧਾਰ ਕਾਰਡ ਨੇ, ਇੱਕ ਪੰਜਾਬ ਦਾ, ਇੱਕ ਯੂਪੀ ਤੇ ਬਿਹਾਰ ਦਾ। ਤੇ ਇਹ ਚੈੱਕ ਕਿਹਨੇ ਕਰਨਾ ਜੀ? ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ? ਸਭ ਤੋਂ ਵੱਡੇ ਹਰਾਮਖੋਰ ਪਿੰਡਾਂ ਦੇ ਸਰਪੰਚ ਨੇ, ਮਾਫ ਕਰਨਾ ਮੈਨੂੰ ਇਹ ਸ਼ਬਦ ਵਰਤਣੇ ਪੈ ਰਹੇ ਨੇ। ਤੇ ਦੂਜੇ ਨੰਬਰ ਤੇ ਸ਼ਹਿਰਾਂ ਦੇ ਐਮਸੀ ਨੇ, ਜਿਨ੍ਹਾਂ ਨੇ ਆਧਾਰ ਕਾਰਡ ਬਣਾ ਕੇ ਵੋਟਾਂ ਬਣਾਤੀਆਂ ਇਹਨਾਂ ਦੀਆਂ। ਇਸੇ ਕਰਕੇ ਲੀਡਰ ਬੋਲਦੇ ਨਹੀਂ। ਜਿਸ ਬੱਚੇ ਦੇ ਨਾਲ ਇਹ ਘਿਨਾਉਣੀ ਹਰਕਤ ਕੀਤੀ ਹੈ ਜੀ, ਮੈਂ ਕਹਿੰਦਾ ਉਸ ਭਈਏ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜਿੱਡੀ ਵੀ ਸਖਤ ਸਜ਼ਾ ਹੋਵੇ, ਉਹਨੂੰ ਦੇਣੀ ਚਾਹੀਦੀ ਹੈ। ਪਰ ਐਂ ਰੌਲਾ ਪਾ ਕੇ ਗੱਲ ਨਹੀਂ ਬਣਦੀ। ਭਈਆਂ ਦੇ ਵੀ ਛਿੱਤਰ ਫੇਰੋ, ਪਰ ਉਦੋਂ ਪਹਿਲਾਂ ਜਿਹੜੀ ਮੈਂ ਗੱਲ ਕਹੀ ਹੈ, ਪਿੰਡਾਂ ਦੇ ਸਰਪੰਚ ਜਿਨ੍ਹਾਂ ਨੇ ਵੋਟਾਂ ਬਣਾਈਆਂ ਤੇ ਸ਼ਹਿਰਾਂ ਦੇ ਐਮਸੀ ਤੇ ਜਿਹੜੇ ਲੀਡਰ ਨੇ, ਇਹਨਾਂ ਦੇ ਛਿੱਤਰ ਫੇਰਨ ਦੀ ਜ਼ਰੂਰਤ ਹੈ, ਤਾਂ ਕਿਤੇ ਇਹ ਮੁੱਦੇ ਜਿਹੜੇ ਨੇ, ਇਹ ਮਸਲੇ ਜਿਹੜੇ ਨੇ ਹੱਲ ਹੋਣੇ ਨੇ, ਨਹੀਂ ਰੌਲਾ ਪਾ ਕੇ ਬਹਿ ਜਾਓਗੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।